ਤਿੰਨ ਸੌ ਕਰਤ ਬਿਸਨ ਕਮਸਾਨਾ। ਵਿਸ਼ਨੂੰ ਉਹਨਾਂ ਦੋਨਾਂ ਦੈਂਤਾਂ ਨਾਲ ਯੁੱਧ ਕਰਦਾ ਹੈ। ਬਰਖ ਹਜ਼ਾਰ ਪੰਜ ਪਰਮਾਨਾ, ਜੋ ਪੰਜ ਹਜ਼ਾਰ ਸਾਲਾਂ ਤੱਕ ਹੁੰਦਾ ਰਹਿੰਦਾ ਹੈ। ਕਾਲ ਪੁਰਖ ਤਬ ਹੋਤ ਸਹਾਈ, ਤਦ ਕਾਲ ਪੁਰਖ ਸਹਾਇਕ ਹੁੰਦਾ ਹੈ। ਦੁਹਾਨ ਹਨਤ ਕ੍ਰੋਧ ਉਪਜਾਈ, ਅਤੇ ਕ੍ਰੋਧਵਾਨ ਹੋ ਕੇ ਦੋਹਾਂ ਨੂੰ ਮਾਰ ਦਿੰਦਾ ਹੈ। ਦੋਹਰਾ। ਧਾਰਤ ਹੈ ਸੋ ਬਿਸਨ ਚੌਦਸਵੋ ਅਵਤਾਰ। ਸਾਰਿਆਂ ਸੰਤਾਂ ਨੂੰ ਸੁੱਖ ਦੇਣ ਲਈ ਅਤੇ ਦੋਹਾਂ ਦੈਂਤਾਂ ਨੂੰ ਸੰਘਾਰਨ ਲਈ। ਸੰਤ ਸਮੂਹਨ ਸੁਖ ਨਮਿਤ ਦਾਨਵ ਦੁਹੂ ਸੰਘਾਰ। ਵਿਸ਼ਨੂੰ ਇਸ ਤਰ੍ਹਾਂ ਦਾ ਚੌਦਵਾਂ ਅਵਤਾਰ ਧਾਰਨ ਕਰਦਾ ਹੈ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਮਧ ਕੈਟਭ ਬੱਧੈ ਚਤੁਰਦਸਵੋ ਅਵਤਾਰ ਬਿਸਨ ਸਮਾਪਤ। ਸਤ ਸੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਮੱਧ ਕੈਟਭ ਬੱਧ ਚੌਦਵੇਂ ਅਵਤਾਰ ਬਿਸਨ ਦੀ ਸਮਾਪਤੀ। ਸਭ ਸ਼ੁਭ ਹੈ। ਅਥ ਅਰਿਹੰਤ ਦੇਵ ਅਵਤਾਰ ਕਥਨੰ। ਹੁਣ ਅਰਹੰਤ ਦੇਵ ਅਵਤਾਰ ਦਾ ਕਥਨ। ਸ੍ਰੀ ਭਗਉਤੀ ਜੀ ਸਹਾਇ। ਚੌਪਈ। ਜਬ ਜਬ ਦਾਨਵ ਕਰਤ ਪਸਾਰਾ, ਜਦੋਂ ਜਦੋਂ ਦੈਂਤ ਪਸਾਰਾ ਕਰਦੇ ਹਨ, ਤਬ ਤਬ ਬਿਸਨ ਕਰਤ ਸੰਘਾਰਾ, ਤਦੋਂ ਤਦੋਂ ਵਿਸ਼ਨੂੰ ਉਹਨਾਂ ਦਾ ਨਾਸ਼ ਕਰਦਾ ਹੈ। ਸਕਲ ਅਸੁਰ ਇਕੱਠੇ ਤਹਾਂ ਭਏ, ਇੱਕ ਵਾਰੀ ਸਾਰੇ ਦੈਂਤ ਕਿਸੇ ਥਾਂ ਇਕੱਠੇ ਹੋ ਗਏ। ਸੁਰ ਅਰ ਗੁਰ ਮੰਦਰ ਚੱਲ ਗਏ, ਅਤੇ ਦੈਂਤ ਗੁਰੂ ਸ਼ੁਕਰਾਚਾਰਿਆਂ ਦੇ ਘਰ ਨੂੰ ਚਲੇ ਗਏ। ਸਭ ਹੂੰ ਮਿਲ ਅਸ ਕਰਿਓ ਵਿਚਾਰਾ, ਸਾਰਿਆਂ ਨੇ ਮਿਲ ਕੇ ਅਜਿਹਾ ਵਿਚਾਰ ਕੀਤਾ। ਦੈਤਨ ਕਰਤ ਘਾਤ ਅਸੁਰਾਰਾ, ਕਿ ਦੇਵਤੇ ਸਦਾ ਦੈਂਤਾਂ ਦਾ ਨਾਸ਼ ਕਰਦੇ ਹਨ। ਤਾਂ ਤੇ ਐਸ ਕਰੋ ਕਿਛ ਘਾਤਾ, ਇਸ ਲਈ ਕੋਈ ਅਜਿਹੀ ਚਾਲ ਚੱਲੀ ਜਾਵੇ। ਜਾ ਤੇ ਬਨੇ ਹਮਾਰੀ ਬਾਤਾ, ਜਿਸ ਕਰਕੇ ਸਾਡੀ ਗੱਲ ਬਣ ਜਾਏ। ਦੈਯਤ ਗੁਰੂ ਇਮ ਬਚਨ ਬਖਾਨਾ, ਦੈਂਤਾਂ ਦੇ ਗੁਰੂ ਨੇ ਇਸ ਤਰ੍ਹਾਂ ਬਚਨ ਕੀਤਾ। ਤੁਮ ਦਾਨਵੋ ਨਾ ਭੇਦ ਪਛਾਨਾ, ਹੇ ਦੈਂਤੋ, ਤੁਸਾਂ ਨੇ ਇਸ ਭੇਦ ਨੂੰ ਪਛਾਣਿਆ ਨਹੀਂ ਹੈ। ਵੇ ਮਿਲ ਜਗ ਕਰਤ ਬਹੁ ਭਾਤਾ, ਉਹ ਦੇਵਤੇ ਮਿਲ ਕੇ ਬਹੁਤ ਤਰ੍ਹਾਂ ਦੇ ਯੱਗ ਕਰਦੇ ਹਨ। ਕੁਸਲ ਹੋਤ ਤਾਂ ਤੇ ਦਿਨ ਰਾਤਾ, ਇਸ ਕਰਕੇ ਉਹ ਦਿਨ ਰਾਤ ਸੁਖ ਪੂਰਵਕ ਕੱਟਦੇ ਹਨ। ਤੁਮ ਹੂੰ ਕਰੋ ਜਗ ਆਰੰਭਨ, ਤੁਸੀਂ ਵੀ ਯੱਗ ਦਾ ਆਰੰਭ ਕਰ ਦਿਓ। ਵਿਜੈ ਹੋਏ ਤੁਮਰੀ ਤਾਂ ਤੇ ਰਣ, ਤਾਂ ਤੇ ਯੁੱਧ ਵਿੱਚ ਤੁਹਾਡੀ ਵੀ ਜਿੱਤ ਹੋਵੇਗੀ।
ਜਗ ਆਰੰਭੈ ਦਾਨਵਨ ਕਰਾ। ਇਹ ਗੱਲ ਮੰਨ ਕੇ ਦੈਂਤਾਂ ਨੇ ਯੱਗ ਆਰੰਭ ਕਰ ਦਿੱਤਾ। ਬਚਨ ਸੁਨਤ ਸੁਰਪੁਰ ਥਰਹਰਾ। ਯੱਗ ਦੀ ਗੱਲ ਸੁਣ ਕੇ ਦੇਵਪੁਰੀ ਕੰਬ ਗਈ। ਬਿਸਨ ਬੋਲ ਕਰ ਕਰੋ ਵਿਚਾਰਾ। ਵਿਸ਼ਨੂੰ ਨੇ ਸਾਰਿਆਂ ਦੇਵਤਿਆਂ ਨੂੰ ਬੁਲਾ ਕੇ ਵਿਚਾਰ ਕਰਨ ਲਈ ਕਿਹਾ। ਅਬ ਕਛ ਕਰੋ ਮੰਤਰ ਅਸੁਰਾਰਾ। ਅੱਗੋਂ ਦੇਵਤਿਆਂ ਨੇ ਕਿਹਾ, ਹੇ ਦੈਂਤਾਂ ਨੂੰ ਨਾਸ਼ ਕਰਨ ਵਾਲੇ, ਬਿਸਨ ਨਵੀਨ ਕਹਿਓ ਬਪ ਧਰਿਓ, ਤੁਸੀਂ ਹੀ ਕੁਝ ਕਿਰਪਾ ਕਰੋ। ਅੰਤ ਨੂੰ ਵਿਸ਼ਨੂੰ ਨੇ ਕਿਹਾ, ਮੈਂ ਹੁਣ ਨਵਾਂ ਸਰੀਰ ਧਾਰਨ ਕਰਾਂਗਾ। ਜਗ ਬਿਗਨ ਅਸੁਰਨ ਕੋ ਕਰਿਓ, ਅਤੇ ਦੈਂਤਾਂ ਦੇ ਯੱਗ ਵਿੱਚ ਵਿਘਨ ਪਾਵਾਂਗਾ। ਬਿਸਨ ਅਧਿਕ ਕੀਨੋ ਇਸਨਾਨਾ। ਵਿਸ਼ਨੂੰ ਨੇ ਬਹੁਤ ਤੀਰਥਾਂ ਦੇ ਇਸ਼ਨਾਨ ਕੀਤੇ। ਦੀਨੇ ਅਮਿਤ ਦਿਜਨ ਕਹੋ ਦਾਨਾ, ਅਤੇ ਬੇਸ਼ੁਮਾਰ ਬ੍ਰਾਹਮਣਾਂ ਨੂੰ ਦਾਨ ਦਿੱਤੇ। ਮਨ ਮੋਹ ਕਵਲਾ ਸਿਰਜੋ ਗਿਆਨਾ। ਫਿਰ ਗਿਆਨਵਾਨ ਵਿਸ਼ਨੂੰ ਨੇ ਮਨ ਵਿੱਚ ਗਿਆਨ ਨੂੰ ਵਿਕਸਿਤ ਕੀਤਾ। ਕਾਲ ਪੁਰਖ ਕੋ ਧਰਿਓ ਧਿਆਨਾ, ਅਤੇ ਕਾਲ ਪੁਰਖ ਦਾ ਧਿਆਨ ਧਰਿਆ। ਕਾਲ ਪੁਰਖ ਤਬ ਭਏ ਦਿਆਲਾ। ਤਦ ਕਾਲ ਪੁਰਖ ਦਿਆਲੂ ਹੋਏ। ਦਾਸ ਜਾਨ ਕਹੈ ਬਚਨ ਰਿਸਾਲਾ। ਅਤੇ ਵਿਸ਼ਨੂੰ ਨੂੰ ਆਪਣਾ ਦਾਸ ਜਾਣ ਕੇ ਮਿੱਠੇ ਬਚਨ ਕਹੇ। ਧਰ ਅਰਹੰਤ ਦੇਵ ਕੋ ਰੂਪਾ। ਹੇ ਵਿਸ਼ਨੂੰ, ਤੂੰ ਜਾ ਕੇ ਅਰਹੰਤ ਦੇਵ ਦਾ ਰੂਪ ਧਾਰਨ ਕਰ। ਨਾਸ ਕਰੋ ਅਸੁਰਨ ਕੇ ਭੂਪਾ, ਅਤੇ ਜਾ ਕੇ ਦੈਂਤਾਂ ਦੇ ਰਾਜੇ ਦਾ ਨਾਸ਼ ਕਰ। ਬਿਸਨ ਦੇਵ ਆਗਿਆ ਜਬ ਪਾਈ। ਵਿਸ਼ਨੂੰ ਨੂੰ ਜਦੋਂ ਆਗਿਆ ਮਿਲੀ, ਕਾਲ ਪੁਰਖ ਕੀ ਕਰੀ ਵਡਾਈ, ਤਾਂ ਉਸਨੇ ਕਾਲ ਪੁਰਖ ਦੀ ਵਡਿਆਈ ਕੀਤੀ। ਭੂ ਅਰਹੰਤ ਦੇਵ ਬਨ ਆਇਓ। ਫਿਰ ਅਰਹੰਤ ਦੇਵ ਬਣ ਕੇ ਧਰਤੀ ਤੇ ਆਇਆ। ਆਨ ਔਰ ਹੀ ਪੰਥ ਚਲਾਇਓ, ਅਤੇ ਆ ਕੇ ਹੋਰ ਵੀ ਪੰਥ ਚਲਾ ਦਿੱਤਾ। ਜਬ ਅਸੁਰਨ ਕੋ ਭਇਓ ਗੁਰ ਆਈ। ਜਦੋਂ ਵਿਸ਼ਨੂੰ ਆ ਕੇ ਦੈਂਤਾਂ ਦਾ ਗੁਰੂ ਅਰਹੰਤ ਦੇਵ ਬਣ ਗਿਆ। ਬਹੁਤ ਭਾਤ ਨਿਜ ਮਤੈ ਚਲਾਈ, ਤਾਂ ਉਸਨੇ ਬਹੁਤ ਤਰ੍ਹਾਂ ਨਾਲ ਆਪਣੇ ਮਤ ਨੂੰ ਚਲਾਇਆ। ਸਰਾਵਗ ਮਤ ਉਪਰਾਜਨ ਕੀਆ। ਉਸਨੇ ਸਰੇਵੜਿਆਂ ਦਾ ਮਤ ਪੈਦਾ ਕੀਤਾ। ਸੰਤ ਸਬੂਹਨ ਕੋ ਸੁਖ ਦੀਆ, ਅਤੇ ਸਾਰੇ ਸੰਤਾਂ ਨੂੰ ਸੁੱਖ ਪ੍ਰਦਾਨ ਕੀਤਾ। ਸਭਹੂ ਹਾਥ ਮੋਚਨਾ ਦੀਏ। ਸਾਰਿਆਂ ਦੇ ਹੱਥਾਂ ਵਿੱਚ ਵਾਲ ਪੁੱਟਣ ਵਾਲੇ ਮੋਚਨੇ ਫੜਾ ਦਿੱਤੇ। ਸਿੱਖਾਹੀਨ ਦਾਨਵ ਬਹੁ ਕੀਏ।
ਅਤੇ ਬਹੁਤੇ ਦੈਂਤਾਂ ਨੂੰ ਸਿਰ ਤੋਂ ਚੋਟੀਹੀਨ ਕਰ ਦਿੱਤਾ। ਸਿਖਾਹੀਨ ਕੋਈ ਮੰਤਰ ਨਾ ਫੁਰੈ। ਚੋਟੀ ਤੋਂ ਹੀਣਿਆਂ ਨੂੰ ਕੋਈ ਮੰਤਰ ਫੁਰਦਾ ਨਹੀਂ। ਜੋ ਕੋਈ ਜਪੈ ਉਲਟ ਤਹਿ ਪਰੈ। ਅਤੇ ਜੇ ਕੋਈ ਮੰਤਰ ਜਪਦਾ ਹੈ ਤਾਂ ਉਸ ਦਾ ਪ੍ਰਭਾਵ ਉਲਟਾ ਪੈਂਦਾ ਹੈ। ਬਹੁਰ ਜਗ ਕੋ ਕਰਬ ਮਿਟਾਇਓ। ਫਿਰ ਉਸਨੇ ਜੱਗ ਕਰਨ ਤੋਂ ਰੋਕ ਦਿੱਤਾ ਅਤੇ ਜੀ ਹਿੰਸਾ ਤੇ ਸਭ ਹੂੰ ਹਟਾਇਓ। ਜੀ ਮਾਰਨ ਤੋਂ ਸਭਨਾਂ ਨੂੰ ਹਟਾ ਦਿੱਤਾ। ਬਿਨ ਹਿੰਸਾ ਕੀ ਜੱਗ ਨਾ ਹੋਈ। ਜੀ ਮਾਰੇ ਬਿਨਾਂ ਯੱਗ ਨਹੀਂ ਹੋ ਸਕਦਾ, ਤਾਂ ਤੇ ਜੱਗ ਕਰੇ ਨਾ ਕੋਈ। ਇਸ ਕਰਕੇ ਕੋਈ ਯੱਗ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।